ਰੁੜਕਾ ਕਲਾਂ ਦੇ ਮੇਨ ਬਾਜ਼ਾਰ ਵਿੱਚ ਵਾਰਦਾਤ ਕਰਨ ਦੀ ਕੋਸ਼ਿਸ਼ ਕਰਨ ਵਾਲੇ ਤਿੰਨ ਨੌਜਵਾਨਾਂ ਵਿੱਚੋਂ ਦੋ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਤੀਸਰਾ ਅਜੇ ਤੱਕ ਫਰਾਰ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਸਐਚਓ ਗੁਰਾਇਆ ਸ਼੍ਰੀ ਰਾਕੇਸ਼ ਕੁਮਾਰ ਨੇ ਦੱਸਿਆ ਕਿ ਇਹ ਤਿੰਨੋਂ ਪਹਿਲਾਂ ਵੀ ਰੁੜਕਾ ਕਲਾਂ ਵਿਖੇ ਸੁਭਾਸ਼ ਚੰਦਰ ਮੈਨੀ ਦੀ ਦੁਕਾਨ ਵਿੱਚ ਵਾਰਦਾਤ ਨੂੰ ਅੰਜਾਮ ਦੇ ਚੁੱਕੇ ਸਨ। ਉਹਨਾਂ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਨੌਜਵਾਨ ਸਾਰਥਕ ਮਸੀਹ ਅਤੇ ਅਮਨਦੀਪ ਪ੍ਰਿੰਸ ਹਨ, ਜੋ ਕਿ ਉੱਚੀ ਘਾਟੀ ਫਿਲੌਰ ਦੇ ਨਿਵਾਸੀ ਹਨ, ਜਦਕਿ ਇਹਨਾਂ ਦਾ ਤੀਸਰਾ ਸਾਥੀ ਅੰਕੁਸ਼ ਅਜੇ ਫਰਾਰ ਹੈ। ਐਸਐਚਓ ਨੇ ਦੱਸਿਆ ਕਿ ਇਹਨਾਂ ਪਾਸੋਂ ਦਾਤਰ, ਮੋਟਰਸਾਈਕਲ ਅਤੇ ਦੋ ਹਜ਼ਾਰ ਰੁਪਏ ਨਕਦ ਬਰਾਮਦ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਦੀ ਮੰਗ ਕਰਕੇ ਹੋਰ ਵਾਰਦਾਤਾਂ ਬਾਰੇ ਡੂੰਘਾਈ ਨਾਲ ਪਤਾ ਕੀਤਾ ਜਾਵੇਗਾ।
ਇਹ ਨਾ ਸਾਡੇ ਕੋਲ ਕੱਲ੍ਹ ਸਾਡੇ ਏਸੀ ਹਰਭਜਨ ਸਿੰਘ ਗਸ਼ਤ ਦੇ ਦੌਰਾਨ ਸੀ ਤੇ ਉਹਨਾਂ ਨੂੰ ਸੁਭਾਸ਼ ਚੰਦਰ ਸਾਨੂੰ ਬਨਾਰਸੀ ਦਾਸ ਨੇ ਰੁੜਕਾ ਕਲਾਂ ਦੇ, ਉਹਨਾਂ ਨੇ ਜਿਹੜੇ ਦੁਕਾਨ ਕਰਦੇ ਨੇ ਵੈਸਟਰਨ ਯੂਨੀਅਨ ਤੇ ਨਾਲ ਕੱਪੜੇ ਦੀ, ਉਹਨਾਂ ਨੇ ਬਿਆਨ ਲਿਖਾਇਆ ਸੀ। ਪਰਸੋਂ ਉਹਨਾਂ ਕੋਲ ਨਾ ਸ਼ਾਮ ਦੇ ਟਾਈਮ ਤਿੰਨ ਮੋਟਰਸਾਈਕਲ ਦੇ, ਬਿਨਾਂ ਨੰਬਰੀ ਮੋਟਰਸਾਈਕਲ ਦੇ ਤਿੰਨ ਨੌਜਵਾਨ ਆਏ ਸੀ, ਜਿਹੜੇ ਉਹਦੇ ਉਹਨਾਂ ਨੂੰ ਧੱਕਾ ਮਾਰ ਕੇ, ਦਾਤਰ ਦਿਖਾ ਕੇ ਤੇ ਉਹਨਾਂ ਦੇ ਜਿਹੜੇ ਗੱਲੇ ਚੋਂ ਜਿਹੜੇ ਪੈਸੇ ਕੱਢ ਕੇ ਭੱਜ ਗਏ ਸੀ। ਉਹਨਾਂ ਦੱਸਿਆ ਸੀ ਵੀ ਇਹੀ ਨੌਜਵਾਨ ਕੋਲ ਇੱਕ ਮਹੀਨਾ ਪਹਿਲਾਂ ਵੀ ਆਏ ਸੀ, ਉਦੋਂ ਦਾ ਪੰਜ ਹਜ਼ਾਰ ਰੁਪਈਆ ਜਿਹੜਾ ਖੋਹ ਕੇ ਲੈ ਗਏ ਸੀ। ਤੇ ਇਹ 'ਤੇ ਮੁਕੱਦਮਾ ਦਰਜ ਕਰਕੇ ਤੇ ਤਫਤੀਸ਼ ਲਿਆਂਦੀ ਸੀ ਅਮਲ 'ਚ, ਤੇ ਇਹਦੇ ਦੌਰਾਨ ਜਿਹੜੇ ਦੋ ਜਿਹੜੇ ਦੋਸ਼ੀ ਇਹਨਾਂ ਚੋਂ ਅਸੀਂ ਸਾਰਕ ਮਸੀਹ ਅਤੇ ਅਮਨਦੀਪ ਪ੍ਰਿੰਸ, ਜਿਹੜੇ ਉੱਚੀ ਘਾਟੀ ਫਿਲੌਰ ਦੇ ਰਹਿਣ ਵਾਲੇ ਆ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਦਾ ਤੀਜਾ ਸਾਥੀ ਜਿਹੜਾ ਅੰਕੁਸ਼ ਹੈ, ਇਹ ਵੀ ਉੱਚੀ ਘਾਟੀ ਫਿਲੌਰ ਦਾ ਹੀ ਹੈ, ਇਹ ਹਲੇ ਫਰਾਰ ਹੈ, ਇਹਨੂੰ ਗ੍ਰਿਫਤਾਰ ਕਰਨਾ ਬਾਕੀ ਹੈ। ਇਹਨਾਂ ਗ੍ਰਿਫਤਾਰ ਕੀਤੇ ਅ, ਵਿਅਕਤੀਆਂ ਕੋਲੋਂ ਅਸੀਂ ਜਿਹੜੇ ਹੈ ਅ, ਵਰਤੇ ਗਏ ਦਾਤਰ ਤੇ ਪਲੱਸ ਮੋਟਰਸਾਈਕਲ ਤੇ ਦੋ ਹਜ਼ਾਰ ਰੁਪਏ ਕੋਈ ਉਹ ਬਰਾਮਦ ਕਰ ਲਏ ਨੇ। ਹੁਣ ਇਹਨੂੰ ਅੱਜ ਮਾਨਯੋਗ ਅਦਾਲਤ 'ਤੇ ਪੇਸ਼ ਕੀਤਾ ਜਾ ਰਿਹਾ। ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੇ ਹੋਰ ਜਿਹੜੇ ਇਹਨਾਂ ਵਾਰਦਾਤਾਂ ਬਾਰੇ ਡੂੰਘਾਈ ਨਾਲ ਪਤਾ ਕਰਾਂਗੇ। ਤੇ ਪਲੱਸ ਜਿਹੜਾ ਇਹ ਸਾਰਕ ਮਸੀਹ, ਇਹ ਕ੍ਰਿਮੀਨਲ ਨੇਚਰ ਦਾ ਬੰਦਾ ਹੈ, ਇਹਦੇ ਤੇ ਆਲਰੇਡੀ ਪਹਿਲਾਂ ਹੀ ਤਿੰਨ ਸੌ ਸੱਤ ਅ, ਲੁੱਟ ਖੋਹ ਤੇ ਆਰਮ ਐਕਟ ਦੇ ਮੁਕੱਦਮੇ ਦਰਜ ਹੈ, ਜਿਹੜੇ ਦੋ ਕੇਸ ਇਹਦੇ ਚੱਲਦੇ ਨੇ ਤੇ ਦੋ ਚੋਂ ਬਰੀ ਹੋ ਚੁੱਕਾ। ਤੇ ਇਹਦੀ ਤਫਤੀਸ਼ ਜਾਰੀ ਹੈ, ਡੂੰਘਾਈ ਨਾਲ ਤਫਤੀਸ਼ ਕਰਕੇ ਤੇ ਬਾਕੀ ਵਾਰਦਾਤਾਂ ਬਾਰੇ ਵੀ ਸੁਰਾਗ ਲਾਇਆ।